ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ ਅਮਰਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ ਕਰਮਚਾਰੀਆਂ ਨੇ ਬੜੇ ਅਨਤਖ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ ਇੱਕ ਜਿਹੜਾ ਮੇਨ ਗੈਂਗ ਹੈਗਾ ਜਿਹੜਾ ਕ੍ਰਾਸ ਬਾਰਡਰ ਨਾਰਕੋ টেরਰਿਜ਼ਮ ਦਾ ਕੰਮ ਕਰਦਾ ਉਹ ਵਸਤ ਕੀਤਾ ਜਿੰਨਾਂ ਚੋਂ 7 7 ਗੱਡੀਆਂ 2 ਲੱਖ ਰੁਪਏ ਡਰਗਮਨੀ ਇੱਕ ਇੱਕ ਜਗਿਆਨਾ ਪਿਸਟਲ ਇੱਕ 32 ਬੋਰ ਪਿਸਟਲ ਤੇ ਲਾਈਵ ਕੈਟਰੇਜਸ ਇਹ ਸਾਰੇ ਬਰਾਮਦ ਹੋਏ ਨੇ ਇੱਕ ਘਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ ਇਹ 307 ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ ਪੁਲਿਸ ਨੂੰ ਕਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਇਹ ਰਿਨ ਕਵਰ ਕਰਨ ਦੀ ਕਾਮਯਾਬ ਹੋਈ ਆ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ ਜਿਹੜਾ ਪੁਲਿਸ ਨੂੰ ਵਕਫਾ ਕੇਸਾਂ ਚ ਲੋੜੀਂਦਾ ਸੀਗਾ ਇਹ 8 ਬੰਦੇ ਜਿਹੜੇ ਇਸ ਕੇਸ ਚ ਇਨਵੋਲਡ ਨੇ ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ ਫਿਰੰਤੂ ਇਹ ਆਈਪੀਜ਼ ਦੇ ਕ੍ਰਿਮੀਨਲ ਕੇਸਾਂ ਚ ਕਿਸੇ ਨਾ ਕਿਸੇ ਛੋਟੇ ਛੋਟੇ ਕੇਸਾਂ ਚ ਵਾਂਟਡ ਹੈਗੇ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਵੱਡੀ ਵੱਡੀ ਸਫਲਤਾ ਪ੍ਰਾਪਤ ਹੋਈ ਆ ਜਿਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਤੋਂ ਇਸ ਨੂੰ ਨਸ਼ਾ ਮੁਕਤ ਕਰਨ ਦੀ ਕਾਮਯਾਬ ਹੋਣ ਲਈ ਕੁੱਲ 8 ਜਾਣੇ ਗ੍ਰਿਫਤਾਰ ਹੋਏ ਨੇ ਅੱਜ ਕੱਲ ਪਹਿਲਾਂ ਵੀ ਟੀਮ ਨੇ ਸ਼ót ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹਨਾਂ ਦੇ 307 ਦੇ ਪਰਚੇ ਸੀ ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ ਸਾਨੂੰ ਸਾਡੇ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਏਡੀ ਏਡੀਸੀਬੀ ਸੰਧੂ ਸਾਹਿਬ ਏਡੀਸੀਪੀ ਸਿਟੀ 1 ਦਰਪਨ ਤੇ ਕੁਲਦੀਪ ਸਿੰਘ ਜੀ ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ ਇਹ ਸਾਨੂੰ ਵਾਂਟਡ ਸੀਗੇ ਇਹ ਬੰਦਾ ਇਕੱਲਾ ਇਕੱਲਾ ਬੰਦਾ ਫੜ ਕੇ ਅਰੈਸਟ ਕਰਕੇ ਉਹਦੀ ਬੈਕਵਰਡ ਲਿੰਕੇਜ ਜਾ ਕੇ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਚ ਜਾ ਕੇ ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ ਇਹਨੂੰ ਅਲਟੀਮੇਟਲੀ ਕੱਲ ਅਨਾਰਥ ਕਰਕੇ ਇਹਨੂੰ ਕੰਪਲੀਟ ਕੀਤਾ ਬੋਰਡਰ ਪਾਸਟਰ ਦੀਆਂ ਰੋਲ ਕਿਤੇ ਪਏ ਇਧਰੋਂ ਅਸੀਂ ਕਿਸ ਤਰੀਕੇ ਨਾਲ ਇਹਨਾਂ ਦੀ ਲਿੰਕ ਵੀ ਸਾਡੀ ਨਿਕਲੀ ਉਹ ਤਰੀਕੇ ਕੋਈ ਸੇਮ ਕਾਰਡ ਮਿਲੇ ਆ ਗਏ ਉਹ ਉਹ ਸਟੇਲ ਬੁਇਰ ਇਨਵੈਸਟੀਗੇਟਨ ਇਹਨਾਂ ਦੇ ਇੰਟੈਰੋਗੇਸ਼ਨ ਦੌਰਾਨ ਇਹ ਛੜੇ ਬੈਕਵਰਡ ਆ ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਪਰੋਂ ਆਈ ਸੀ ਜਿਹੜਾ ਨਸ਼ਾ ਉੱਧਰੋਂ ਆਉਂਦਾ ਸੀ ਸਿਰਫ ਪੰਜਾਬ ਜਾਂ ਅੰਮ੍ਰਿਤਸਰ 'ਚ ਹੀ ਕਰਦੇ ਸੀ ਤੇਰੀਆਂ ਭੇਜਦੇ ਹੋਣ ਵੀ ਸੈਂਸ ਸਪਲਾਈ ਹੁੰਦਾ ਸੀ ਇਹ ਇਹਨਾਂ ਦੀ ਡੈਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ ਇਹ ਜਿਹੜੀ ਜਿਹੜੀ ਇਹ ਸੀ ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ ਏਜ ਕਿੰਨੀ ਦਾ ਜਿਹੜਾ ਏਜ ਇਹਨਾਂ ਦੀ 20 ਤੋਂ 25 ਸਾਲ ਦੇ ਗਰੁੱਪ ਦੇ ਬੰਦੇ ਆ ਤੁਸੀਂ ਦੱਸਿਆ ਵੀ ਐਨਡੀਪੀਸ ਦੇ ਨਾਲ ਪੇਕ ਮੰਨਦੇ ਹੋ ਵੀ ਨਹੀਂ ਕੋਈ ਨਹੀਂ ਫੈਮਿਲੀ ਇਸ ਈ ਨਹੀਂ ਹੈ ਨਾ ਫੈਮਿਲੀ ਅੱਛਾ ਜੀ ਆ ਜਿਹੜੀ ਹੈ ਹੈਰੋਇਡ ਦੇ ਤਸਵੀਰ ਜਿਹਨੇ ਪ੍ਰਾਪਤ ਕੀਤੀ ਹੈ ਤਾਂ ਇਹ ਕਹਿੰਦੇ ਸਪਲਾਈ ਕਿੱਥੇ ਦੇਣੀ ਸੀ ਇਹ ਕਿ ਲੋਕ ਲਈਆਂ ਪਰ ਪੂਰੀਆਂ ਜਾਂ ਕਿਸ ਤਰੀਕੇ ਨਾਲ ਸਪਲਾਈ ਕਰਦੇ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਾਰਥ ਕਰਕੇ ਜਿਹਦੇ ਜਿਹੇ ਖਲਾਫ ਜੋ ਕਾਰਵਾਈ ਬਣਦੀ ਹੋਏ ਕਰਾਂਗੇ ਤੋਂ ਇਲਾਵਾ ਇਹ ਹੋਰ ਇਸ ਤਰ੍ਹਾਂ ਦੇ ਘਟਨਾ ਨੂੰ ਜਾਣ ਦਿੱਤਾ ਹੈ ਕੋਈ ਤਾਂ coma ਜਿਸ ਤਰ੍ਹਾਂ ਲਗਾਤਾਰ ਹੁੰਦੀ ਨਹੀਂ ਉਹਦੇ ਵਿੱਚ ਇਹਨਾਂ ਨੇ ਅੰਗਾਮ ਦਿੱਤਾ ਇਹ 307 ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕਦਮੇ ਆ ਉਹਨਾਂ ਚ ਇਨਵੋਲਡ ਹੈਗੇ ਸੀਗੇ ਲੁੱਟਾਂ ਖੋਹਾਂ ਦੇ ਮੁਕਦਮੇ ਆ ਜੈਸ ਆਫ ਨਾਓ ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸੂਤ ਨਹੀਂ ਆ। ਕਿੱਥੋਂ ਗਿਆ ਤੇ ਸਾਰੀ ਦੀ ਸਰੀਰ ਦੀ ਗਰਮਾਈ ਨਹੀਂ ਇੱਕੋ ਜਗ੍ਹਾ ਤੋਂ ਪੜ ਗਈਆਂ ਵੱਖ-ਵੱਖ ਜਗ੍ਹਾ ਤੇ ਫੈਲ ਪਾਈ ਗਈ। ਇਹ ਵਾਰ-ਵਾਰ ਆਪਰੇਸ਼ਨ ਦਰਾਂ ਨਾ ਕਦੇ ਅੱਧਾ ਕਿਲੋ ਫੜ ਲਈ ਕਦੇ ਫੇਰ ਅੱਧਾ ਕਿਲੋ ਫੜ ਲਈ ਕਰਦਿਆਂ ਕਰਾਉਂਦੇ ਆ ਜਿਹੜੀ ਕੱਲ 1.5 ਕਿਲੋ ਫੜ ਲਈ ਇਹ ਕੰਪਲੀਟ ਆਪਰੇਸ਼ਨ ਦਰਾਂ ਨੇ 4 ਕਿਲੋ ਹੋਈ। ਹੋਰ ਅੱਗੇ ਕੁਝ ਹੈਗਾ ਕੀ ਨੋਟਿਸ ਉੱਤੇ ਇਹਨਾਂ ਕੋ ਬਰਾਮਦ ਹੋਸਪਿਟਲ ਹੈਰੋਇ ਮੈਜਿਸਿਕ ਨੂੰ ਤੁਸ ਫਾਲ ਬੰਦਾ ਨਹੀਂ ਜਦੋਂ ਦਿੱਤੇ ਪ੍ਰਸਤੁਤ ਜਵਾਗਰ ਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਜ ਹੀ ਕਰ ਲਈ 30 ਸਾਲ ਤੋਂ ਪੁਸਤਿਕਰੀ ਕਰਦੇ ਨੇ ਇੱਕ ਨਾਟਕ ਸੋ ਮੈਂ ਨਹੀਂ ਨਹੀਂ ਕੀਤੀ ਉਸ ਵਿੱਚ ਇਹ ਤਾਂ ਤੁਸੀਂ ਫਾਲ ਨਹੀਂ ਕਿਤੋਂ ਜਾਣੇ ਤੁਸੀਂ ਜਨ ਨੂੰ ਠੀਕ ਐਸ ਲਈ ਸਾਡੀ ਪੰਦਰਗਾਵਾ ਜਿਹੜੀਆਂ ਹੱਬ ਬੜੀਆਂ ਬਈਆਂ ਅਸਰ ਮਸ਼ੀਨ ਨੇ ਸਭ ਤੋਂ ਪੱਤਰ ਅਮਰਸਰ ਪੁਲਿਸ ਨੇ ਇਟਲੀ ਜਿਹੜੇ ਜੀਡੀਪੀ ਦੇ ਮੁੱਖਪਤੀ ਹਜ਼ਾਰਦ ਤੇ ਹੋਈ ਜਿਹੜੇ ਪ੍ਰੋਕਸ਼ਨ ਕੀਤੀ ਹੋਏ ਨੇ ਤੇ ਫੇਰੀ ਕਰੀ ਉਹ ਲੱਗੂ ਇਸ ਫਸਤ ਦਾ ਬਾਹਰ ਦੇ ਕਿਸ ਅਸੀਂ ਜਦੋਂ ਤੋਂ ਆਈ ਟੂਪ ਚਾਰਜ ਆਫ ਇਟ ਅਸੀਂ ਰੈਗੂਲਰ ਜਿਹੜੇ ਕੇਸੋਜ਼ ਕਰ ਰਹੇ ਹਾਂ ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ ਜਿਹੜੀਆਂ ਛੋਟੀਆਂ ਰਿਕਵਰੀਆਂ ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ ਪਿਛਲੇ 8 ਦਿਨਾਂ ਦੌਰਾਨ ਅਸੀਂ 31 ਜਿਹੜੇ ਕੇਸ ਰਜਿਸਟਰ ਕੀਤੇ ਨੇ ਜਿਨ੍ਹਾਂ ਚੋਂ 41 ਬੰਦੇ ਅਸੀਂ ਅਰੈਸਟ ਕੀਤੇ ਨੇ ਐਨਡੀਪੀਐਸ ਦੇ 31 ਕੇਸ ਸੱਤਾ ਜਾਂ 8 ਦਿਨਾਂ ਅੰਦਰ ਜੋ ਕਿ 41 ਬੰਦੇ ਅਰੈਸਟ ਕੀਤੇ ਨੇ ਉਹਨਾਂ ਤੋਂ 1,71,000 ਡਰਗ ਮਨੀ ਮਿਲੀ ਆ ਤੇ ਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ ਜਿੱਥੇ ਉਹ ਵੇਚਦੇ ਸੀ ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਇਹ ਸਾਰੇ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ ਅਸੀਂ ਹਰ ਸੰਭਵ ਭਾਵੇਂ ਕ੍ਰਾਸ ਬਾਰਡਰ ਹੈਗਾ ਭਾਵੇਂ ਲੋਕਲ ਹੈਗਾ ਪੁਆਇੰਟ ਆਫ ਸੇਲ ਆ ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਆ ਅਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਆ ਜਿਹੜੀ ਵੀ ਆਰ ਕਮਿਟਿਡ ਟੂ ਡੂ ਥੈਟ ਜਿਹੜੇ ਬੜੇ ਗਏ ਸਮਝਦੇ ਆਪਣੇ ਸੀ ਜਾਂ ਬੋਨੰਦਰੀ ਇਹ ਜਿੰਗਿਆਨਾ ਆਪਣਾ ਨਹੀਂ ਹੈਗਾ ਇਹ ਪਾਕਿਸਤਾਨ ਮੇਡ ਪਿਸਟਲ ਹੈਗਾ ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾਗਾ ਉਥੋਂ ਉਹਨਾਂ ਨੇ ਬਾਹਰ ਇਹ ਵੀ ਬਾਹਰੋਂ ਆਇਆ ਦਾ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਵੈਪਨ ਫੜੇ ਗਏ ਜਿਹਨਾਂ ਨੂੰ ਮੱਧ ਪ੍ਰਦੇਸ਼ ਦੇ ਨਾਲ ਜੋੜਾਇਆ ਜਾਂਦਾ। ਜਿੱਥੇ ਮੱਧ ਪ੍ਰਦੇਸ਼ ਦਾ ਕੰਟੈਕਟ ਪੁਲਿਸ ਨੇ ਪਹੁੰਚ ਕੀਤੀ ਹੈ ਪਹਿਲਾਂ ਬਹੁਤ ਸਾਰੀਆਂ ਪੇਟੀਆ ਦੇ ਵਿੱਚ ਮੱਧ ਪ੍ਰਦੇਸ਼ਾਂ ਦਾ ਨਾਮ ਆ ਚੁੱਕਿਆ ਆ। ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ। ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ ਉਹ ਵੈਪਨ ਰਿਕਵਰ ਹੋਏ ਨੇ। ਜੇ ਕੋਈ ਉਦਾਂ ਦੇ ਕੇਸ ਹੋ ਡਿਫਰੈਂਟ ਕੇਸ ਆ ਉਹ ਡਿਫਰੈਂਟ ਪਾਰਟ ਤੇ ਅਸੀਂ ਉਹਨੂੰ ਜਿਹੜਾ ਫੋਲੋ ਅਪ ਕਰਨਾ ਉਹ ਅਲੱਗ ਕਰਾਂਗੇ। ਜੀ। ਸਵਾਲ ਕਰ ਰਹੇ ਹੋ ਜੀ। ਜੀ। ਸਵਾਲ ਇਹ ਹੈ ਕਿ ਤੁਸੀਂ ਇਹ ਫੜ ਲਏ। ਇਹ ਬੰਦੇ ਚ ਲੇਕਨ ਲਿੰਕ ਮੰਨ ਲਿਖਣੀ ਮੁੜ ਕੇ ਜੁੜਦਾਗਾ ਕਿ ਕਿਤਿਖਾਈ ਕਿਵੇਂ ਕੀਤੀ ਨਾਲ ਹੋਰ ਬਤੇ ਕਿਹੜੇ ਮੋਬਿਲ ਕੋ ਦੇ ਮੁੱਤਲ ਨਾਲ ਜੁੜਦੇ ਹੋ ਕੋ ਪੂਰਸ ਕਰਨ ਦੀ ਉਸ ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ ਅੱਠ ਬੰਦੇ ਫੜੇ ਨੇ ਬੈਕਵਰਡ ਲਿੰਕ ਦੇ ਹੈ ਨੀ ਹਾਂਜੀ ਤੋਂ ਬਾਅਦ ਜਿਹੜੇ ਬੰਦੇ ਫੜੇਗੇ ਯਾਰ ਹਾਂਜੀ ਕਿਤੇ ਕਿਤੇ ਲਿਖ ਰਿਹਾ ਨਾ ਕਿਤਖਾਈ ਕਿਵੇਂ ਆਈ ਇਹ ਇਹ ਸਾਰਾ ਆਪਸ ਹੀ ਇਹ ਡੋਟ ਲਾਉਦਾ ਇੱਕ ਗਰੁੱਪ ਆ ਨਾ ਸਾਰਾ ਗਰੁੱਪ ਹੀ ਲੜ ਕੇ ਕਰਦਾ ਕੋਈ ਕਸ਼ ਕੰਮ ਕਰਦਾ ਕੋਈ ਕਸ਼ ਕੰਮ ਕਰਦਾ ਇਹ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰਗ ਮੰਨੀਆਂ 7 ਵਹੀਕਲਸ ਰਿਕਵਰ ਹੋਏ ਨੇ 8 ਬੰਦੇ ਫੜੇ ਗਏ ਨੇ ਇੱਕੋ ਜਦੋਂ ਇਕੱਠੇ ਤੋਂ ਫੜੇ ਨੇ ਇਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ ਜੀ ਮੈਂ ਮੰਨਦੀ ਇਹ ਸਾਡੀ ਫਰਜ਼ ਹੈ ਜੀ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਤੇ ਇਹ ਪਤਾ ਲੱਗੇ ਕਿ ਡਰਗ ਕਿੱਥੇ ਆਈ ਕਿੱਥੋਂ ਆਈ ਇਹਨਾਂ ਦੇ ਹੋਰ ਲਿੰਕ ਕਿੱਥੇ ਕਿੱਥੇ ਹੈਗੇ ਉਹ ਤੁਸੀਂ ਕਹਿੰਦੇ ਸਮਝ ਜੀ ਇਨਵੈਸਟੀਗੇਸ਼ਨ ਜਾਰੀ ਹੈ ਇਦਾਂ ਦੀ ਗੱਲ ਹੈ ਜਦੋਂ ਜਦੋਂ ਇਹਨਾਂ ਦਾ ਕਰਾਸ ਬਾਰਡਰ ਤੋਂ ਆਈ ਆ ਕਰਿੰਡੇ ਦੇ ਰਹਿਣ ਵਾਲੇ ਆ ਪਾਕਿਸਤਾਨ ਤੋਂ ਵਾਪਸ ਉ ਇਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੌਰਾਨ ਹੀ ਕਰਕੇ 2 ਲੱਖ ਰੁਪਏ ਡਰਗ ਮਨੀ ਵੀ ਰਿਕਵਰ ਕੀਤਾ ਜੀ ਮੁਸ਼ਕਲ ਕਰਦੇ ਵੀ ਫੋਲਡਰ ਦੇ ਚੁੱਕਾਟ ਹੈਗੀ ਐ ਸੋ ਦੀ ਸਿਕਿਉਰਟੀ ਜਿਹੜੀ ਅਲੇ ਤੋਂ ਡਰਗ ਫਰਸਤ ਹੈ ਜੀ ਆ ਜਿਹੜਾ ਡਰੋਨ ਟੈਕਨੋ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਜਦੋਂ ਤੱਕ ਉਹ ਪ੍ਰੋਪਰ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਪ੍ਰੋਪਰ ਸਟੈਬਲਿਸ਼ ਹੋ ਕੇ ਉਹ ਇੰਸਟਾਲ ਨਹੀਂ ਹੁੰਦੀ ਉਹਨਾਂ ਜਿਹੜਾ ਤੱਕ ਜਿਹੜੀ ਸਾਨੂੰ ਥੋੜੀ- ਸਾਰੇ ਪੇਸ਼ੇਵੋ ਜੋ ਵੈਸੇ ਪੜਦੇ ਸੀ ਜਾਂ ਕੀ ਖੇਤੀਬਾੜੀ ਦੇ ਨਾਲ ਜੁੜੇ ਨੇ ਕੀ ਕਾਰੋਬਾਰ ਇਹ ਆਮ ਹੀ ਬੰਦੇ ਆ ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕੋਈ ਕਿੱਤਾ ਨਹੀਂ ਕਰਦੇ ਸਰ ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗਪੇਨਾ ਉਹ ਉਹਨੇ ਜ਼ਰਾ ਨੈਕਸਸ ਕ੍ਰੀਏਟ ਕੀਤਾ ਸੀ ਉਹ ਸੈਂਟਰਲ ਆ ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ ਉਹੀ ਬਾਹਰੋਂ ਕੰਟੈਕਟ ਕਰਕੇ ਮੰਗਵਾਉਂਦਾ ਸੀ ਤੇ ਗਾਂ ਇਹਨਾਂ ਨੂੰ ਹੈਲਪ ਲੈ ਕੇ ਗਾਂ ਦੀ ਗਾਂ ਭੇਜਦਾ ਸੀ ਇਹ ਇੰਨਾ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਂਦਾ ਨਹੀਂ ਅੰਮ੍ਰਿਤਸਰ ਰੂਰਲ ਹੋ ਗਿਆ ਅੰਮ੍ਰਿਤਸਰ ਸ਼ਹਿਰ ਹੋ ਗਿਆ ਇਹ ਇਥੋਂ ਤੱਕ ਦੇ ਇਥੋਂ ਤੱਕ ਦੀ ਪਹੁੰਚ ਵਾਲੇ ਸੀ ਸਰ 2017 ਦੇ ਵਿੱਚ ਇੱਕ ਕੰਪੇਨ ਸੀ ਜੀ ਕੈਪਟਨ ਸਰ ਮੁੱਖ ਮੰਤਰੀ ਯੂਨੀਵਰਸਿਟੀ ਸਕੂਲ ਦਾ ਲੇਖਰੀ ਕੈਰ ਕਰਦੀ ਭਾਈ ਇਮਰਜੈਂਸੀ ਸਪੰਸਰ ਤੇ ਸਾਡੇ ਕੋਲ ਰਿਪੋਰਟ ਆਈ ਗਿਆ ਸੀ ਪੁਲਿਸ ਨੇ ਰਿਗਨ 20 ਸੈਪਟੇਬਰ ਨੂੰ ਬੰਦੀ ਮਿਲਦੀ ਸੀ ਭਾਈ ਦੌਨ ਜੂ ਇੰਡਜਰਟਿੰਗ ਦਾ ਕੁਇਕਰਨੀ ਕਿ ਹੈ ਪਰ ਬੜੀ ਸ਼ਕਤੀ ਹੈ ਜੋ ਕੱਲ ਉਹਦੇ ਸ਼ੋਅ ਵਿੱਚ ਆਜ ਵੀ ਬੋਰਡ ਆਫ ਕਾਲ ਉਹ ਫਾਇਦਾ ਹੁੰਦਾ ਥਾਣਾ ਤ੍ਰਪੁਰਾ ਨਹੀਂ ਏਕੀ ਜਗ੍ਹਾ ਤੋਂ ਹਾਏ ਰਿਸਪੋਰਟ ਨੂੰ ਕਹਿ ਦਿੱਤਾ ਗਿਆ ਕਿ ਭਾਈ ਇਸ ਨੂੰ ਚੁੱਕ ਕੇ ਚਲੋ ਇਹ ਚੈਨ ਚ ਬਿਰਗ ਮਤਲਬ ਇਹ ਵੀ ਨਹੀਂ ਵੀ ਵੱਲੋਂ 1.5 ਸਾਲ ਚੱਲ ਗਿਆ ਮੁੱਕੇ ਫਿਰ ਉਹਦੀ ਯਾਦ ਹੋ ਗਈ ਇਸ ਦੀ ਉਹ ਇਹ ਬੇਸਲੈਸ ਗੱਲ ਆ ਜੀ ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦੂ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦਰਾਂ ਜਿਹੜਾ ਕੰਮ ਹੋਇਆ ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ ਡੇਢ ਮਹੀਨਾ ਚੱਕਤੀ ਰਹਿਣੀਆਂ ਦੌੜ ਜੋ ਅਸੀਂ ਅਸੀਂ ਉਹਦੇ ਤਹੇ ਇੱਕ ਇੱਕ ਹਫਤੇ ਚ 41 ਬੰਦੇ ਫੜਨੇ 31 ਕੇਸ ਰਿਸਟਰਡ ਕਰਨੇ ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ ਜਿੱਥੇ ਵੀ ਤੁਹਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ ਅਸੀਂ ਫੜਾਂਗੇ ਉਹਨਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ ਵੀ ਆਰ ਕਮਿਟਿਡ ਟੂ ਮੇਕ ਅ ਡਰੱਗ ਫ੍ਰੀ ਜਗੀ ਕਾਰਵਾਈ ਕੰਨੀ ਕੰਨੀ ਕਾਰਵਾਈ ਕਾਮਯਾਬੀ ਰਹੀਆਂ ਸਾਡੇ ਜਨੂਨ ਬਸਾ ਬਸਾ ਰਿਪੋਰਟਿੰਗ ਦੀ ਵੀ ਚੁਟਾ ਜੀ ਸਾਡੀਆਂ ਐਕਟਿਵਿਟੀਆ ਦੀ ਨਿਸ਼ਾਨਾ ਪਾਤੀ ਗਈ। ਇਹ ਇਹ ਇਸ ਤੋਂ ਇਲਾਵਾ ਸਾਡੇ ਅਮਰਸਰ ਪੁਲਿਸ ਨੇ 4 ਵਹੀਕਲਸ ਸਨੇਚ ਹੋਏ ਸੀ। ਉਹ ਚਾਰੇ ਦੇ ਚਾਰੇ ਸੀ ਸਨੇ ਜਿਹੜੇ ਆ ਉਹ ਟ੍ਰੇਸ ਕਰ ਲਿਆ ਬੰਦੇ ਫੜ ਲਿਆ ਵਹੀਕਲਸ ਰਿਕਵਰ ਹੋ ਗਏ ਨੇ। ਜਿੰਨਾ ਤੋਂ ਸਟੋਲਨ ਅਮਾਉਂਟ ਵੀ ਪੌਣੇ 4 ਲੱਖ ਰੁਪਈਆ ਉਹ ਵੀ ਅਸੀਂ ਰਿਕਵਰ ਕਰ ਲਿਆ। ਇਵੇਂ ਇੱਕ ਗੈਂਬਲਿੰਗ ਦੇ ਆ ਆਰਮਜ਼ ਐਕਟ ਦੇ ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ ਜਿੱ ਇੱਕ ਪਿਸਟਲ ਹੋਰ ਰਿਕਵਰ ਹੋਇਆ ਵਾ। ਇਹ ਸਾਡੇ 8 ਜਾਂ 10 ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ ਬਟ ਥਿਸ ਇਜ਼ ਅ ਮੇਜਰ ਵਨ ਠੀਕ ਆ ਜੀ ਥੈਂਕ ਯੂ